ਬਹੁਤ ਖੁਸ਼ੀ ਹੁੰਦੀ ਹੈ ਜੀ ਜਦੋਂ ਵੀ ਸਤਿਗੁਰਾਂ ਦੀ ਧਰਤੀ, ਧੰਨ ਧੰਨ ਬਾਬਾ ਗੁਰੂ ਰਾਮਦਾਸ ਜੀ ਦੀ ਧਰਤੀ ਤੇ, ਸਤਿਗੁਰਾਂ ਦੀ ਧਰਤੀ ਤੇ ਆਉਣ ਦਾ ਮੌਕਾ ਮਿਲਦਾ ਹੈ। ਗੇਟਾਂ ਦੇ ਅੰਦਰ ਹੀ ਸ਼ਹਿਰ ਹੁੰਦਾ ਸੀ ਬਸ ਕਿਸੇ ਟਾਈਮ ਤੇ, ਕਿਵੇਂ ਗੇਟਾਂ ਤੋਂ ਬਾਹਰ ਆਇਆ ਹੌਲੀ ਹੌਲੀ, ਕਿਵੇਂ ਇਹ ਸ਼ਹਿਰ ਵਧਿਆ ਫੁੱਲਿਆ। ਪੂਰੇ ਭਾਰਤ ਦੇ ਵਿੱਚ ITC ਦਾ ਨਕਸ਼ਤਰਾ ਜਿਹੜਾ ਓਪਨ ਲਾਊਂਜ ਹੈ, ਓਪਨ ਰੈਸਟੋਰੈਂਟ ਜਿਹੜਾ, ਇਹ ਪਹਿਲਾ ਖੁੱਲ੍ਹ ਰਿਹਾ ਪੂਰੇ ਦੇਸ਼ ਦੇ ਵਿੱਚ ਔਰ ਪਹਿਲਾ ਅੰਮ੍ਰਿਤਸਰ ਦੇ ਵਿੱਚ ਖੁੱਲ੍ਹ ਰਿਹਾ। ਘੱਟੋ ਘੱਟ ਨਹੀਂ ਤਾਂ 500 ਬੰਦੇ ਨੂੰ ਇਹਦੇ ਨਾਲ ਡਾਇਰੈਕਟਲੀ ਰੁਜ਼ਗਾਰ ਮਿਲਿਆ ਹੋਏਗਾ। ਮਸਤਾਨੇ ਮੈਨੂੰ ਲੱਗਦਾ ਕਿ ਲੋਕਾਂ ਨੂੰ ਐਂ ਲੱਗਾ ਸੀ ਕਿ ਜਿਵੇਂ ਇਹ ਵਾਕਈ ਇੱਕ ਅਦੁੱਤੀ ਤੋਹਫਾ ਮਿਲਿਆ ਉਹਨਾਂ ਨੂੰ। ਤਾਂ ਅਸੀਂ ਹੁਣ ਇੱਕ ਹੋਰ ਉਸੇ ਤਰ੍ਹਾਂ ਦੇ ਪ੍ਰੋਜੈਕਟ ਤੇ ਕੰਮ ਕਰ ਰਹੇ ਹਾਂ, ਉਹਨੂੰ ਅਜੇ ਦੱਸਿਆ ਨਹੀਂ ਜਾ ਸਕਦਾ, ਪਰ ਉਹ ਸ਼ਾਇਦ ਮਸਤਾਨੇ ਨਾਲੋਂ ਵੀ ਵੱਡੇ ਪੱਧਰ ਤੇ ਉਹਨੂੰ ਸ਼ੂਟ ਕੀਤਾ ਜਾਏਗਾ ਔਰ ਇੱਕ ਇੰਟਰਨੈਸ਼ਨਲ ਸਬਜੈਕਟ ਹੋਏਗਾ ਔਰ ਉਹ ਫਿਲਮ ਦੇਖ ਕੇ ਤੁਹਾਨੂੰ ਮਾਣ ਹੋਏਗਾ ਕਿ ਇਹ ਅਸੀਂ ਕਿਤੇ ਨਾ ਕਿਤੇ ਹਾਲੀਵੁੱਡ ਦੇ ਨਾਲ ਜਾ ਕੇ ਖੜ੍ਹੇ ਹੋ ਗਏ। ਸੀਐਮ ਸਾਹਿਬ ਯਾਨੀ ਭਗਵੰਤ ਮਾਨ ਜੀ, ਉਹਨਾਂ ਨਾਲ ਮੇਰਾ ਕੋਈ 35 ਕੁ ਸਾਲ ਪੁਰਾਣਾ ਰਿਲੇਸ਼ਨ ਹੈ ਤੇ ਜਿੰਨਾ ਕੁ ਮੈਂ ਜਾਣਦਾ ਕਿ ਉਹਨਾਂ ਦਾ ਮਨ ਜ਼ਰੂਰ ਐਸਾ ਹੁੰਦਾ ਕਿ ਪੰਜਾਬ ਲਈ ਕੁਝ ਬਿਹਤਰ ਕੀਤਾ ਜਾਏ, ਪਰ ਜਦੋਂ ਸਰਕਾਰ ਬਣਦੀ ਹੈ ਨਾ, ਤੁਸੀਂ ਇੱਕ ਜ਼ਿੰਮੇਵਾਰੀ ਤੇ ਪਹੁੰਚਦੇ, ਉਦੋਂ ਪਤਾ ਲੱਗਦਾ ਕਿ ਇਕੱਲਾ ਇੱਕ ਬੰਦਾ ਹੀ ਕੁਝ ਨਹੀਂ ਕਰਦਾ ਹੁੰਦਾ। ਬਹੁਤ ਖੁਸ਼ੀ ਹੁੰਦੀ ਹੈ ਜੀ ਜਦੋਂ ਵੀ ਸਤਿਗੁਰਾਂ ਦੀ ਧਰਤੀ, ਧੰਨ ਧੰਨ ਬਾਬਾ ਗੁਰੂ ਰਾਮਦਾਸ ਜੀ ਦੀ ਧਰਤੀ ਤੇ, ਸਤਿਗੁਰਾਂ ਦੀ ਧਰਤੀ ਤੇ ਆਉਣ ਦਾ ਮੌਕਾ ਮਿਲਦਾ ਹੈ। ਹਮੇਸ਼ਾ ਵਡਭਾਗੇ ਸਮਝਦੇ ਆਪਣੇ ਆਪ ਨੂੰ। ਅੱਜ ਇਸ ਸ਼ਹਿਰ ਦੀ ਗਰੋਥ ਅਸੀਂ ਸਾਰਿਆਂ ਨੇ ਹੁੰਦੀ ਦੇਖੀ ਹੈ। ਗੇਟਾਂ ਦੇ ਅੰਦਰ ਹੀ ਸ਼ਹਿਰ ਹੁੰਦਾ ਸੀ ਬਸ ਕਿਸੇ ਟਾਈਮ ਤੇ, ਕਿਵੇਂ ਗੇਟਾਂ ਤੋਂ ਬਾਹਰ ਆਇਆ ਹੌਲੀ ਹੌਲੀ, ਕਿਵੇਂ ਇਹ ਸ਼ਹਿਰ ਵਧਿਆ ਫੁੱਲਿਆ ਫੈਲਿਆ, ਤਰੱਕੀ ਦੀਆਂ ਨਵੀਆਂ ਸਿਖਰਾਂ ਨੂੰ ਛੋਹਿਆ ਇਸ ਸ਼ਹਿਰ ਨੇ। ਔਰ ਅੱਜ ਮੈਨੂੰ ਸਭ ਤੋਂ ਜ਼ਿਆਦਾ ਖੁਸ਼ੀ ਇਸ ਗੱਲ ਦੀ ਹੋ ਰਹੀ ਹੈ ਕਿ ਅੱਜ ਅਸੀਂ ਇਹ ਅੰਮ੍ਰਿਤਸਰ ਸਾਹਿਬ ਇੱਕ ਕੰਮ ਦੇ ਵਿੱਚ ਲੀਡ ਕਰਨ ਜਾ ਰਿਹਾ ਹੈ। ਨਿਵੇਕਲੀ ਗੱਲ ਹੋ ਰਹੀ ਹੈ ਹਿੰਦੁਸਤਾਨ ਦੇ ਵਿੱਚ, ਇੰਡੀਆ 'ਚ, ਪੂਰੇ ਭਾਰਤ ਦੇ ਵਿੱਚ ITC ਦਾ ਨਕਸ਼ਤਰਾ ਜਿਹੜਾ ਓਪਨ ਲਾਊਂਜ ਹੈ, ਓਪਨ ਰੈਸਟੋਰੈਂਟ ਜਿਹੜਾ, ਇਹ ਪਹਿਲਾ ਖੁੱਲ੍ਹ ਰਿਹਾ ਪੂਰੇ ਦੇਸ਼ ਦੇ ਵਿੱਚ ਔਰ ਪਹਿਲਾ ਅੰਮ੍ਰਿਤਸਰ ਦੇ ਵਿੱਚ ਖੁੱਲ੍ਹ ਰਿਹਾ ਔਰ ਤੁਹਾਡੇ ਆਪਣੇ ਇਸ ਹੋਟਲ ਦੇ ਵਿੱਚ ਖੁੱਲ੍ਹ ਰਿਹਾ ਜੀ। ਇਹ ਆਪਣੇ ਆਪ 'ਚ ਬੜੀ ਵੱਡੀ ਇੱਕ ਅਚੀਵਮੈਂਟ ਹੈ। ਇਸ ਤੋਂ ਬਾਅਦ ਜਿੰਨੇ ਮਰਜ਼ੀ ਖੁੱਲ੍ਹਣ, ਬਹੁਤ ਖੁੱਲ੍ਹਣਗੇ, ਪਰ ਅਸੀਂ ਇਹ ਕਹਾਂਗੇ ਕਿ ਪਹਿਲਾ ਸਾਡੇ ਇੱਥੇ ਖੁੱਲ੍ਹਿਆ ਗਿਆ ਸੀ ਇਹ। ਔਰ ਇਹ ਜਿਹੜਾ ਕਨਸੈਪਟ ਹੈ, ਅਸੀਂ ਅੱਜ ਕਹਿੰਦੇ ਜਿਹੜਾ ਸੰਸਾਰ ਇੱਕ ਛੋਟਾ ਜਿਹਾ ਪਿੰਡ ਬਣ ਚੁੱਕਾ ਹੈ। ਅਸੀਂ ਸਾਰੀ ਦੁਨੀਆ ਘੁੰਮਦੇ ਹਾਂ। ਅਸੀਂ ਵੀ ਜਦੋਂ ਫੋਰਨ ਜਾਂਦੇ ਹੁੰਦੇ ਸੀ ਨਾ ਕੁਝ ਸਮਾਂ ਪਹਿਲਾਂ, ਇੱਦਾਂ ਦੀਆਂ ਚੀਜ਼ਾਂ ਦੇਖ ਕੇ ਹੈਰਾਨ ਹੁੰਦੇ ਸੀ, ਗਲੈਮਰਾਈਜ਼ ਹੁੰਦੇ ਸੀਗੇ ਕਿ ਇਹ ਚੀਜ਼ਾਂ ਸਾਡੇ ਇੱਥੇ ਕਿਉਂ ਨਹੀਂ ਹੈਗੀਆਂ, ਸਾਡੇ ਮੁਲਕ 'ਚ, ਸਾਡੀ ਕੰਟਰੀ 'ਚ ਕਿਉਂ ਨਹੀਂ ਹੈਗੀਆਂ ਇਹ। ਪਰ ਪਿਛਲੇ 10 ਕੁ ਸਾਲਾਂ 'ਚ ਬਹੁਤ ਵੱਡਾ ਚੇਂਜ ਆਇਆ ਤੇ ਇਹ ਚੀਜ਼ਾਂ ਹੁਣ ਇੱਥੇ ਸਾਨੂੰ ਨਜ਼ਰ ਆਉਣ ਲੱਗ ਪਈਆਂ। ਔਰ ਅੱਜ ਇਸ ਰੈਸਟੋਰੈਂਟ ਦਾ ਇੱਥੇ ਇਸ ਤਰ੍ਹਾਂ ਇਨੈਗਰੇਟ ਕੀਤਾ ਜਾਣਾ, ਮੈਨੂੰ ਲੱਗਦਾ ਕਿ ਇੱਕ ਜਿੰਨਾ ਆਪਾਂ ਉੱਪਰ ਬੈਠੇ ਹਾਂ, ਲੱਗਦਾ ਆਈਸਕ੍ਰੀਮ ਦੇ ਉੱਤੇ ਚੈਰੀ ਨਹੀਂ ਲੱਗ ਜਾਂਦੀ, ਅੱਜ ਚੈਰੀ ਲੱਗ ਰਹੀ ਹੈ ਜੀ। ਤੇ ਇਹ ਜਿਹੜੀ ਇੱਕ ਅਚੀਵਮੈਂਟ ਹੈ ਮੇਰੇ ਵੀਰ ਰਾਜਨ ਬੇਦੀ ਹੁਣਾਂ ਦੀ, ਇਹਨਾਂ ਦਾ ਇੱਕ ਸੁਪਨਾ ਸੀ, ਇੱਕ ਖੁਆਬ ਸੀ ਇਹਨਾਂ ਦਾ। ਵੈਸੇ ਨਾਰਮਲ ਬਿਜ਼ਨਸਮੈਨ ਨੇ, ਪਰ ਹੌਲੀ ਹੌਲੀ ਜਦੋਂ ਬੰਦੇ ਦੀ ਜਗਿਆਸਾ ਵੱਧਦੀ ਹੈ, ਦੁਨੀਆ ਘੁੰਮਦੇ ਨੇ, ਜੀ ਕਰਦਾ ਕਿ ਸਾਡੇ ਵੀ ਇਸ ਤਰ੍ਹਾਂ ਦੀਆਂ ਚੀਜ਼ਾਂ ਸਾਡੇ ਸ਼ਹਿਰ 'ਚ ਵੀ ਹੋਣੀਆਂ ਚਾਹੀਦੀਆਂ। ਇਹਨਾਂ ਨੇ ਪਹਿਲਾਂ ਰੀਜੈਂਟਾ ਹੋਟਲ ਖੋਲ੍ਹਿਆ ਇਹਨਾਂ ਨੇ, ਇਹਨਾਂ ਨੂੰ ਇਨਸਪੀਰੇਸ਼ਨ ਮਿਲੀ ਉੱਥੋਂ। ਫਿਰ ITC fortune ਦੇ ਵਿੱਚ ਇਹ ਜਦੋਂ ਆਏ ਨੇ ਤਾਂ ਇਹਨਾਂ ਨੂੰ ਇਹ ਇੱਕ ਡ੍ਰੀਮ ਸੀਗਾ ਇਹਨਾਂ ਦਾ, ਬੜੀ ਵਾਰੀ ਇਹਨਾਂ ਸ਼ੇਅਰ ਕੀਤਾ ਕਿ ਇਸ ਤਰ੍ਹਾਂ ਦੇ ਇੱਕ ਓਪਨ ਰੈਸਟੋਰੈਂਟ ਲਾਊਂਜ ਸਾਡਾ ਇੱਥੇ ਹੋਣਾ ਚਾਹੀਦਾ। ਸੋ ਮੈਂ ਉਸ ਅੱਜ ਸਮੇਂ ਨੂੰ ਵਿਟਨੈਸ ਕਰ ਰਿਹਾ, ਇਹ ਮੇਰੇ ਵਾਸਤੇ ਬੜੇ ਵੱਡੇ ਮਾਣ ਵਾਲੀ ਗੱਲ ਹੈ ਔਰ ਪੂਰੇ ਸ਼ਹਿਰ ਵਾਸਤੇ ਬਹੁਤ ਮਾਣ ਵਾਲੀ ਗੱਲ ਹੈ। ਔਰ ਸੰਜੀਵ ਜੀ ਜਿਹੜੇ ਸੇਲਜ਼ ਹੈੱਡ ਨੇ, ਪੂਰੀ ITC fortune ਨੂੰ ਜਿਹੜਾ ਦੇਖਦੇ ਨੇ, ਸੋ ਇਹਨਾਂ ਲਈ ਵੀ ਇੱਕ ਮੈਂ ਸਮਝਦਾ ਕਿ ਬਹੁਤ ਅੱਜ ਇੱਕ ਮਿਹਨਤ ਤੋਂ ਬਾਅਦ ਫਰੂਟਫੁਲ ਇੱਕ ਮੋਮੈਂਟ ਹੈ ਜਿਹੜੀ ਤੁਹਾਡੇ ਵਾਸਤੇ ਵੀ, because I am sure you have been so hard working for this opportunity to get started this in this city Amritsar.
Ghuggi ਜੀ, ਹਰ ਕੋਈ ਬਦਲਾਵ ਚਾਹੁੰਦਾ ਹੈ ਪੰਜਾਬ ਦੇ ਵਿੱਚ, ਲਗਾਤਾਰ ਬਦਲਾਵ। ਇਹ ਬੜਾ ਵੱਡਾ ਬਦਲਾਵ ਹੈ ਜਿਹੜਾ ਤੁਸੀਂ ਦੱਸਦੇ ਕਿ ਪਹਿਲਾ ਇੱਕ ਤਿਆਰ ਕੀਤਾ ਗਿਆ, ਬੜਾ ਵੱਡਾ ਬਦਲਾਵ ਹੈ। ਲੱਗਦਾ ਕਿ ਇਸ ਤਰ੍ਹਾਂ ਦੀ ਸੋਚ ਹਰ ਕੋਈ ਰੱਖਣੀ ਚਾਹੀਦੀ ਹੈ, ਤਾਂ ਇਸ ਤਰ੍ਹਾਂ ਅਸੀਂ ਪੰਜਾਬ ਨੂੰ ਵਾਕਈ ਬਦਲ ਸਕਦੇ ਹਾਂ।
ਬਿਲਕੁਲ ਜੀ, ਦੇਖੋ, ਸਭ ਤੋਂ ਪਹਿਲੀ ਗੱਲ ਤਾਂ ਇਹ ਕੋਈ ਹੋਟਲ ਜਾਂ ਰੈਸਟੋਰੈਂਟਸ ਤੱਕ ਗੱਲ ਸੀਮਤ ਨਹੀਂ ਰਹਿ ਜਾਂਦੀ। ਇੱਕ ਤਾਂ quality of life, life style ਜਿਹੜਾ ਸਾਡਾ, ਉਹ ਸਾਨੂੰ ਲੱਗਦਾ ਕਿ ਅਸੀਂ ਸਾਰੇ ਸੰਸਾਰ ਦੇ ਨਾਲ ਮੈਚ ਕਰ ਰਹੇ ਹਾਂ, ਅਸੀਂ ਵੀ ਉਹਨਾਂ ਦੇ ਬਰਾਬਰ ਦੇ ਹਾਣੀ ਹੋ ਕੇ ਤੁਰ ਰਹੇ ਹਾਂ। ਅਸੀਂ ਹੀਣੇ ਨਹੀਂ ਹਾਂ, ਹਾਣੀ ਹਾਂ। ਔਰ ਦੂਸਰੀ ਗੱਲ ਜਿਹੜੀ ਸਭ ਤੋਂ ਵੱਡੀ ਗੱਲ ਹੈ, ਜਿਹੜੀ ਗੱਲ ਅਸੀਂ ਕਦੇ ਸ਼ਾਇਦ ਵਿਚਾਰਦੇ ਨਹੀਂ, ਇਹ ਹੋਟਲ ਖੁੱਲ੍ਹਿਆ, ਰੈਸਟੋਰੈਂਟ ਖੁੱਲ੍ਹ ਰਿਹਾ, ਇੱਥੇ ਓਪਨ ਲਾਊਂਜ ਖੁੱਲ੍ਹ ਰਿਹਾ, ਘੱਟੋ ਘੱਟ ਨਹੀਂ ਤਾਂ 500 ਬੰਦੇ ਨੂੰ ਇਹਦੇ ਨਾਲ ਡਾਇਰੈਕਟਲੀ ਰੁਜ਼ਗਾਰ ਮਿਲਿਆ ਹੋਏਗਾ। ਇਨਡਾਇਰੈਕਟਲੀ ਰੁਜ਼ਗਾਰ ਦੀ ਗੱਲ ਅਸੀਂ ਛੱਡ ਵੀ ਲਈਏ, ਕਿਉਂਕਿ ਸਪਲਾਈਜ਼ ਵਾਲੇ, ਟਰਾਂਸਪੋਰਟੇਸ਼ਨ ਵਾਲੇ, ਹੋਰ ਬਹੁਤ ਸਾਰੀਆਂ ਐਸੀਆਂ ਚੀਜ਼ਾਂ ਹੁੰਦੀਆਂ ਜਿਹੜੀਆਂ ਤੁਹਾਡੇ ਨਾਲ ਜੁੜ ਕੇ ਜਿਨ੍ਹਾਂ ਦਾ ਰਿਜ਼ਕ ਚੱਲਦਾ। 500 ਦੇ ਕਰੀਬ ਸਟਾਫ ਜਿਹੜਾ ਹੋਏਗਾ, ਉਹ ਡਾਇਰੈਕਟਲੀ ਇਹਦੇ ਨਾਲ ਜੁੜ ਕੇ ਆਪਣਾ ਰਿਜ਼ਕ ਕਮਾ ਰਿਹਾ ਹੋਏਗਾ। ਸੋ ਜੌਬ ਓਪਰਚੁਨਿਟੀਜ਼ ਕ੍ਰੀਏਟ ਕਰਨੀਆਂ ਔਰ ਉਹਨਾਂ ਲਈ ਰੋਟੀ ਦੇ ਸਾਧਨ ਪੈਦਾ ਕਰਨੇ ਇਲਾਕੇ ਦੇ ਲੋਕਾਂ ਲਈ, ਇਹ ਵੀ ਇੱਕ ਬਹੁਤ ਵੱਡੀ ਅਚੀਵਮੈਂਟ।
ਅੰਮ੍ਰਿਤਸਰ ਦੇ ਲੋਕਾਂ ਨੂੰ ਇੱਕ ਖਾਸ ਤੋਹਫਾ ਇਹਨਾਂ ਵੱਲੋਂ ਦਿੱਤਾ ਗਿਆ। ਹੁਣ ਤੁਹਾਡੀ ਜੇ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਲੋਕਾਂ ਨੂੰ ਹੁਣ ਫਿਲਮ ਦੇ ਰੂਪ 'ਚ ਜਾਂ ਫਿਰ ਕੋਈ ਹੋਰ ਕਿਹੜਾ ਤੋਹਫਾ ਦੇਣ ਜਾ ਰਹੇ ਜੀ ਆਉਣ ਵਾਲੇ ਸਮੇਂ 'ਚ?
ਦੇਖੋ ਜੀ, ਅਸੀਂ ਕੋਸ਼ਿਸ਼ ਕਰ ਰਹੇ ਹਾਂ, ਜਿੱਦਾਂ ਕਾਮੇਡੀ ਫਿਲਮਾਂ ਤਾਂ ਸਾਡੀਆਂ ਚੱਲਦੀਆਂ ਹੀ ਨੇ, ਹੈ ਨਾ, ਲੋਕ ਦੇਖਦੇ ਆ, ਖੁਸ਼ ਹੁੰਦੇ ਆ, ਸਾਨੂੰ ਵੀ ਖੁਸ਼ੀ ਹੁੰਦੀ ਲੋਕਾਂ ਨੂੰ ਹੱਸਦੇ ਦੇਖ ਕੇ, ਪਰ ਸਾਡਾ ਦਿਲ ਕਰਦਾ ਵਿੱਚੋਂ ਕਦੇ ਮਸਤਾਨੇ ਵਰਗੀ ਫਿਲਮ ਵੀ ਦਈਏ ਅਸੀਂ। ਸੋ ਮਸਤਾਨੇ ਮੈਨੂੰ ਲੱਗਦਾ ਕਿ ਲੋਕਾਂ ਨੂੰ ਐਂ ਲੱਗਾ ਸੀ ਕਿ ਜਿਵੇਂ ਇਹ ਵਾਕਈ ਇੱਕ ਅਦੁੱਤੀ ਤੋਹਫਾ ਮਿਲਿਆ ਉਹਨਾਂ ਨੂੰ। ਸੋ ਅਸੀਂ ਹੁਣ ਇੱਕ ਹੋਰ ਉਸੇ ਤਰ੍ਹਾਂ ਦੇ ਪ੍ਰੋਜੈਕਟ ਤੇ ਕੰਮ ਕਰ ਰਹੇ ਹਾਂ, ਉਹਨੂੰ ਅਜੇ ਦੱਸਿਆ ਨਹੀਂ ਜਾ ਸਕਦਾ, ਪਰ ਉਹ ਸ਼ਾਇਦ ਮਸਤਾਨੇ ਨਾਲੋਂ ਵੀ ਵੱਡੇ ਪੱਧਰ ਤੇ ਉਹਨੂੰ ਸ਼ੂਟ ਕੀਤਾ ਜਾਏਗਾ ਔਰ ਇੱਕ ਇੰਟਰਨੈਸ਼ਨਲ ਸਬਜੈਕਟ ਹੋਏਗਾ ਔਰ ਉਹ ਫਿਲਮ ਦੇਖ ਕੇ ਤੁਹਾਨੂੰ ਮਾਣ ਹੋਏਗਾ ਕਿ ਇਹ ਅਸੀਂ ਕਿਤੇ ਨਾ ਕਿਤੇ ਹਾਲੀਵੁੱਡ ਦੇ ਨਾਲ ਜਾ ਕੇ ਖੜ੍ਹੇ ਹੋ ਗਏ।
ਕੋਈ ਸਮਾਂ ਸੀ Gurpreet Ghuggi ਜਾਂ ਨਹੀਂ?
ਸਰ, ਸਿਆਸਤ ਦੇ ਅਸੀਂ ਸਾਰਾ ਹੀ ਇੱਕ ਹਿੱਸਾ ਵਾ। ਤੁਸੀਂ ਵੀ, ਅਸੀਂ ਜਿਹੜੇ ਵੋਟ ਵੀ ਪਾਉਂਦੇ ਆ ਨਾ, ਇਹਦਾ ਮਤਲਬ ਸਾਡਾ ਬੈਂਟ ਆਫ ਮਾਈਂਡ ਕਿਤੇ ਹੈਗਾ ਤੇ ਤਾਂ ਹੀ ਵੋਟ ਪਾਉਂਦੇ ਆ ਨਾ ਕਿਸੇ ਇੱਕ ਪਾਰਟੀ ਨੂੰ। ਪਰ ਸਿਆਸਤ 'ਚ ਐਕਟਿਵਲੀ ਮੈਂ ਪਾਰਟਿਸਿਪੇਟ ਕਰ ਰਿਹਾ ਜਾਂ ਨਹੀਂ ਕਰ ਰਿਹਾ, ਅਲੱਗ ਗੱਲ ਹੈ। ਮੈਨੂੰ ਲੱਗਾ ਸੀ ਕਿ ਸਿਆਸਤ 'ਚ ਮੈਂ ਜਲਦੀ ਚਲਾ ਗਿਆ ਸੀ, it was too early for me. ਮੇਰੇ ਅੰਦਰ ਨੇ ਜਾਂ ਮੇਰੇ ਘਰਦਿਆਂ ਨੇ, ਮੇਰੇ ਦੋਸਤਾਂ ਨੇ, ਬੇਦੀ ਸਾਹਿਬ ਵਰਗਿਆਂ ਨੇ ਮੈਨੂੰ ਕਿਹਾ ਵੀ ਅਜੇ ਫਿਲਮਾਂ 'ਚ ਬਹੁਤ ਕੁਝ ਕਰਨ ਵਾਲਾ ਸੀ, ਤੇ I'm thankful to him also ਕਿ ਇਹਨਾਂ ਨੇ ਮੈਨੂੰ ਉਦੋਂ ਬਾਹਰ ਕੱਢ ਲਿਆ। ਜੇ ਮੈਂ ਨਾ ਆਉਂਦਾ, ਸ਼ਾਇਦ ਫਿਰ ਮੈਂ ਮਸਤਾਨੇ 'ਚ ਨਾ ਕੰਮ ਕਰਦਾ। ਸੋ ਅਜੇ ਬਹੁਤ ਕੁਝ ਸਾਡੀ ਇੰਡਸਟਰੀ 'ਚ ਕਰਨ ਵਾਲਾ ਵੀ ਮੇਰਾ ਪਿਆ ਜੀ।
ਸਰ, ਆਖਰੀ ਸਵਾਲ ਹੈ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਨਾਲ ਲੰਬਾ ਸਮਾਂ ਤੁਸੀਂ ਕੱਢਿਆ, ਇੰਡਸਟਰੀ ਦੇ ਵਿੱਚ ਲੰਬਾ ਸਮਾਂ ਕੱਢਿਆ, ਜਿਹੜੇ ਕੰਮ ਪੰਜਾਬ ਦੇ ਵਾਸਤੇ ਕੀਤੇ ਜਾ ਰਹੇ ਆ, ਤੁਹਾਨੂੰ ਕਿਸ ਤਰ੍ਹਾਂ ਲੱਗਦੇ ਪਏ ਆ? ਜੈਨੂਅਨ ਸਹੀ ਗੱਲ ਹੈ?
ਸੀਐਮ ਸਾਹਿਬ ਯਾਨੀ ਭਗਵੰਤ ਮਾਨ ਜੀ, ਉਹਨਾਂ ਨਾਲ ਮੇਰਾ ਕੋਈ 35 ਕੁ ਸਾਲ ਪੁਰਾਣਾ ਰਿਲੇਸ਼ਨ ਹੈ ਤੇ ਜਿੰਨਾ ਕੁ ਮੈਂ ਜਾਣਦਾ ਕਿ ਉਹਨਾਂ ਦਾ ਮਨ ਜ਼ਰੂਰ ਐਸਾ ਹੁੰਦਾ ਕਿ ਪੰਜਾਬ ਲਈ ਕੁਝ ਬਿਹਤਰ ਕੀਤਾ ਜਾਏ। ਪਰ ਜਦੋਂ ਸਰਕਾਰ ਬਣਦੀ ਹੈ ਨਾ, ਤੁਸੀਂ ਇੱਕ ਜ਼ਿੰਮੇਵਾਰੀ ਤੇ ਪਹੁੰਚਦੇ, ਉਦੋਂ ਪਤਾ ਲੱਗਦਾ ਕਿ ਇਕੱਲਾ ਇੱਕ ਬੰਦਾ ਹੀ ਕੁਝ ਨਹੀਂ ਕਰਦਾ ਹੁੰਦਾ। ਇੱਧਰੋਂ ਇੱਕ ਸਪੋਰਟ ਬਿਊਰੋਕ੍ਰੇਸੀ ਦੀ ਵੀ ਹੁੰਦੀ ਹੈ, ਆਪੋਜੀਸ਼ਨ ਵੀ ਹੁੰਦੀ ਹੈ, ਉੱਪਰੋਂ ਪ੍ਰੈਸ਼ਰ ਹੁੰਦੇ ਨੇ, ਇੱਕ ਸੈਂਟਰ ਗਵਰਨਮੈਂਟ ਵੀ ਹੈ, ਬੜਾ ਕੁਝ ਹੈ। ਸੋ ਅਜੇ ਤੱਕ ਬਹੁਤ ਸਾਰੀਆਂ ਚੀਜ਼ਾਂ ਵਿੱਚ ਕਲੈਰਿਟੀ ਨਹੀਂ ਹੋ ਰਹੀ, ਬਟ ਮੈਨੂੰ ਅਜੇ ਵੀ ਲੱਗਦਾ ਕਿ ਉਹਨਾਂ ਦੀਆਂ ਇੱਛਾਵਾਂ ਜਾਂ ਉਹਨਾਂ ਦਾ ਜਿਹੜਾ ਸਾਰਾ ਕੋਸ਼ਿਸ਼ ਇਹੀ ਹੋਏਗੀ ਕਿ ਜੋ ਬਿਹਤਰ ਕੀਤਾ ਜਾ ਸਕਦਾ ਉਹ ਕੀਤਾ ਜਾਏ। ਮੈਨੂੰ ਲੱਗਦਾ ਸਾਰੇ ਹੀ ਸੋਚਦੇ ਤਾਂ ਇਦਾਂ ਹੀ ਹੋਣਗੇ, ਬਾਕੀ ਰਿਜ਼ਲਟ ਲੋਕਾਂ ਨੇ ਦੱਸਣਾ ਹੁੰਦਾ ਜੀ।
ਧੰਨਵਾਦ।
ਮੇਰਾ ਨਾਮ ਰਾਜਨ ਬੇਦੀ ਹੈ ਜੀ। I belong to Amritsar only ਔਰ ਆਲਰੇਡੀ ਸਾਡੀ ਕੰਪਨੀ ਦਾ ਥਰਡ ਹੋਟਲ ਹੈ।
ਜੀ।
ITC ਦਾ ਫੋਰਚੂਨ ਬ੍ਰਾਂਡ ਦਾ ਇਹ ਨਕਸ਼ਤਰਿਆ ਜਿਹੜਾ ਰੈਸਟੋਰੈਂਟ ਤੁਸੀਂ ਜਿੱਥੇ ਅੱਜ ਤੁਸੀਂ ਬੈਠੇ ਹੋ, ਇਹ ਆਪਣੀ ਤਰ੍ਹਾਂ ਦਾ ਇੱਕ ਪਹਿਲਾ ਰੈਸਟੋਰੈਂਟ ਹੈ ਵੀ ਵਿਚਕਾਰ ਸਵਿਮਿੰਗ ਪੂਲ ਵੀ ਹੈ, ਤੁਹਾਡੇ ਆਉਣ ਜਾਣ ਵਾਸਤੇ ਸਿਕਿਉਰਿਟੀ ਸੇਫਟੀ ਦੇ ਸਾਰੇ ਜਿਹੜੇ ਨੇ ਇੱਥੇ ਪੂਰੇ ਪੈਮਾਨੇ ਪੂਰੇ ਕੀਤੇ ਗਏ ਨੇ। ਸੈਕਿੰਡ, ITC ਸਾਰੇ ਜਾਣਦੇ ਨੇ ਵੀ ਫੂਡ ਦੇ ਵਿੱਚ ਉਸ ਤੋਂ ਉੱਪਰ ਕਿਸੇ ਦੀ ਕੁਆਲਿਟੀ ਪੂਰੇ ਇੰਡੀਆ 'ਚ ਨਹੀਂ ਹੈਗੀ and it is a Indian brand. ਇਹ ਨਕਸ਼ਤਰਿਆ ਸਾਨੂੰ ਮਾਣ ਮਹਿਸੂਸ ਹੋਇਆ ਵੀ ITC ਵਾਲਿਆਂ ਨੇ ਸਾਨੂੰ ਪਹਿਲਾ ਚਾਂਸ ਦਿੱਤਾ ਵੀ ਪੂਰੇ ਇੰਡੀਆ 'ਚ ਪਹਿਲਾ ਨਕਸ਼ਤਰਿਆ ਜਿਹੜਾ ਹੈ ਉਹ ਅੰਮ੍ਰਿਤਸਰ ਗੁਰੂ ਦੀ ਨਗਰੀ 'ਚ ਖੁੱਲ੍ਹ ਰਿਹਾ। ਔਰ ਦੂਜਾ ਮੇਰੇ ਵਾਸਤੇ ਮਾਣ ਦੀ ਗੱਲ ਹੈ ਵੀ ਇੱਕ ਐਡੇ ਸੱਚੇ ਸੁੱਚੇ ਆਦਮੀ ਦੇ ਹੱਥੋਂ ਇਹਦੀ ਓਪਨਿੰਗ ਹੋ ਰਹੀ ਹੈ ਜੋ ਕਿ ਸਾਡੇ ਪੰਜਾਬ ਦਾ ਨਹੀਂ, ਪੂਰੇ ਇੰਡੀਆ ਦਾ ਪ੍ਰਾਈਡ ਹੈ, ਸ੍ਰੀ Gurpreet Singh Ghuggi, and we should proud ਵੀ ਸਾਡੇ ਕੋਲ ਇੱਕ ਇਹੋ ਜਿਹਾ ਸਿੱਖ ਘਰਾਂ ਦਾ ਕਿਰਦਾਰ ਵਾਲਾ ਬੰਦਾ ਹੈਗਾ ਜਿਹਨੇ ਸਾਡਾ ਨਾਂ ਪੂਰੀ ਦੁਨੀਆ 'ਚ ਪਹੁੰਚਾਇਆ। ਇਹ ਵੀ ਇੱਕ ਬੜੀ ਮਾਣ ਦੀ ਗੱਲ ਹੈ।
ਔਰ ਇੱਥੇ ਜਿੱਥੇ ਦੱਸ ਰਹੇ ਨੇ ਭਾਜੀ, ਰੈਸਟੋਰੈਂਟ ਦੇ ਵਿੱਚ ਇੰਡੀਅਨ ਐਥਨਿਕ ਫੂਡ, ਤੁਹਾਨੂੰ ਇੱਥੋਂ ਦਾ ਜੋ ਯੂਨੀਕ ਫੂਡ ਆ ਉਹ ਵੀ ਮਿਲੇਗਾ। ਔਰ ਇਹਦੇ 'ਚ ਤੁਸੀਂ ਇੱਕ ਕੰਟੀਨੈਂਟਲ ਫੂਡ, ਦੁਨੀਆ ਦੇ ਹਰ ਤਰ੍ਹਾਂ ਦਾ ਫਲੇਵਰ ਤੁਹਾਨੂੰ ਇੱਥੇ ਇਸ ਰੈਸਟੋਰੈਂਟ 'ਚ ਮਿਲੇਗਾ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਤੁਸੀਂ ਪਰਸਨਲਾਈਜ਼ਡ ਐਂਡ ਕਸਟਮਾਈਜ਼ਡ ਸਰਵਿਸਿਜ਼ ਵੀ ਇੱਥੋਂ ਲੈ ਸਕਦੇ ਹੋ। ਅਗਰ ਗਰੁੱਪ ਆ ਰਿਹਾ ਕੋਈ 15-20 ਲੋਕਾਂ ਦਾ, 10 ਤੋਂ 15-20 ਲੋਕਾਂ ਦਾ, ਚਾਹੁੰਦੇ ਆ ਕਿ ਅਸੀਂ ਤੁਹਾਡਾ ਜਿਹੜਾ ਸੈੱਟ ਮੈਨਿਊ ਹੈ, ਇਹਦੇ ਤੋਂ ਇਲਾਵਾ ਵੀ ਸਾਨੂੰ ਸਾਡਾ ਆਪਣਾ ਮੈਨਿਊ ਜਿਹੜਾ ਸਾਨੂੰ ਪ੍ਰੋਵਾਈਡ ਕੀਤਾ ਜਾਵੇ। ਇਹ ਮੇਰੇ ਖਿਆਲ ਨਾਲ ਆਪਣੇ ਆਪ 'ਚ ਬੜੀ ਵੱਡੀ ਗੱਲ ਹੈ ਕਿ ਇਹਨਾਂ ਕੋਲ ਇਸ ਤਰ੍ਹਾਂ ਦਾ ਬੈਕ ਐਂਡ ਤੇ ਟੀਮਸ ਨੇ, ਇਹਨਾਂ ਕੋਲ ਇਸ ਤਰ੍ਹਾਂ ਦੇ ਸ਼ੈਫ ਨੇ ਇੰਟਰਨੈਸ਼ਨਲ ਲੈਵਲ ਦੇ ਕਿ ਤੁਸੀਂ you name the thing and get the thing, ਔਰ ਤੁਸੀਂ ਆਪਣਾ ਫੂਡ ਪਰਸਨਲਾਈਜ਼ ਕਰ ਸਕਦੇ ਹੋ। ਇੱਕ ਤੁਸੀਂ ਆ ਬਲਾਕ ਬੁੱਕ ਕਰ ਲਿਆ ਕਿ ਇਹ ਸਾਡਾ ਹੋ ਗਿਆ, ਇਹਦੇ 'ਚ ਪਰਸਨਲਾਈਜ਼ਡ ਸਰਵਿਸਿਜ਼ ਮਿਲਣਗੀਆਂ। ਇਹ ਮੇਰੇ ਖਿਆਲ ਨਾਲ ਇੱਕ ਇੰਟਰਨੈਸ਼ਨਲ ਨੋਰਮਸ ਨੂੰ ਇਹ ਮੀਟ ਕਰਦੀ ਚੀਜ਼ ਆ ਔਰ ਕਮਾਲ ਦੀਆਂ ਇਹ ਐਡੀਸ਼ਨਸ ਨੇ ਜਿਹੜੀਆਂ ਅੱਗੇ ਰੈਸਟੋਰੈਂਟਸ ਦੇ ਵਿੱਚ ਸਾਨੂੰ ਸ਼ਾਇਦ ਦੇਖਣ ਨੂੰ ਨਹੀਂ ਸੀ ਮਿਲਦੀ।
ਮਤਲਬ ਸੈਕੰਡਲੀ, ਜੇ ਤੁਸੀਂ ਸ਼ਹਿਰ ਦੇ ਰੈਸਟੋਰੈਂਟਾਂ ਦੀ ਜਾਂ ਜਿਹੜੇ ਬਾਕੀ ਇੱਥੇ ਕਲੱਬ ਲਾਊਂਜ ਖੁੱਲ੍ਹੇ ਨੇ, ਕੋਈ ਵੀ ਇਹੋ ਜਿਹਾ ਨਹੀਂ, ਜੇ ਮੈਂ ITC ਦੀ ਗੱਲ ਕਰਾਂ ਤੇ ਇੱਕ ਪਾਣੀ ਤੋਂ ਲੈ ਕੇ ਚੱਲੀਏ ਤਾਂ this will be the first restaurant who is serving the alkaline water. ਸਭ ਲੋਕੀ ਮਿਨਰਲ ਵਾਟਰ ਯੂਜ਼ ਕਰਦੇ ਨੇ, ਇਹਨਾਂ ਦੀ ਸਟੈਂਡਰਡ ਜਿਹੜਾ ਐਲਕਲਾਈਨ ਵਾਟਰ ਦੀ ਬੋਟਲ ਆ ਜਿਹੜੀ ਸਾਹਮਣੇ ਪਈ ਹੈ, ਮਤਲਬ ਪਾਣੀ ਤੋਂ ਲੈ ਕੇ ਹਰ ਚੀਜ਼ ਨੂੰ ਇਹ ਪ੍ਰੋਪਰਲੀ ਧਿਆਨ ਦੇ ਕੇ ਕਰਦੇ। ਸੈਕਿੰਡ, ਆਪਾਂ ਦੂਜੇ ਕਲੱਬਾਂ 'ਚ ਜਾਂਦੇ ਹਾਂ, ਉੱਥੇ ਆਪਾਂ ਨੂੰ ਇਹੋ ਸਿਕਿਉਰਿਟੀ ਹੁੰਦੀ ਹੈ, ਮੇਰੀ ਵਾਈਫ ਆ, ਮੇਰੀ ਮਦਰ ਨਾਲ ਬੈਠੀ, ਇਨਸਿਕਿਉਰਿਟੀ ਜਿਹੀ ਫੀਲ ਹੁੰਦੀ ਆ ਵੀ ਸਾਨੂੰ ਕਿਤੇ ਕੋਈ ਗਲਤ, ਇੱਕ ਕਲਚਰ ਹਜੇ ਉਹ ਨਹੀਂ ਅਡਾਪਟ ਕੀਤਾ ਆਪਾਂ। ਬਟ ਇੱਥੇ ਕੀ ਹੈ ਵੀ ਇੱਕ ਫੈਮਿਲੀ ਹੋਟਲ ਹੈ, ਫੈਮਿਲੀ ਰੈਸਟੋਰੈਂਟ ਹੈ, ਤੁਸੀਂ ਆਓ, ਆਪਣੇ ਪਰਿਵਾਰ ਨਾਲ ਬੈਠ ਕੇ ਤੁਸੀਂ ਆਪਣਾ ਇੰਜੋਏ ਕਰ ਸਕਦੇ।